ਕਿਸਾਨਾਂ ਨੂੰ ਲੈ ਕੇ ਮੰਤਰੀ ravneet ਸਿੰਘ ਬਿੱਟੂ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ। ਉਹਨਾਂ ਨੇ ਕਿਹਾ ਕਿ ਅਸੀਂ ਖੁਦ ਕਿਸਾਨਾਂ ਦੇ ਨਾਲ ਗੱਲਬਾਤ ਕਰਨਾ ਚਾਹੁੰਦੇ ਹਾਂ, ਕਿਸਾਨ ਦੱਸਣ ਗੱਲਬਾਤ ਕਰਨ ਲਈ ਕਿੱਥੇ ਆਵਾਂ। ਦੇਖੋ ਇਸ ਦੌਰਾਨ ravneet bittu ਨੇ ਹੋਰ ਕੀ ਕੁਝ ਕਿਹਾ।
ਮੇਰੀ ਜ਼ਿੰਮੇਵਾਰੀ ਤੁਸੀਂ ਲਾ ਕੇ ਤਾਂ ਦੇਖੋ, ਕਦੇ ਇੱਕ ਵਾਰ ਆਪਾਂ ਮਿਲ ਕੇ ਤਾਂ ਦੇਖੀਏ। ਕਿਤੇ ਕਿਤੇ ਮਤਲਬ ਆਦਮੀ ਕੋਈ ਕਹਿ ਹੀ ਦਿੰਦਾ, ਸੱਦ ਹੀ ਲੈਂਦਾ ਵੀ ਆ ਜਾਓ। ਮੈਂ ਇਹ ਥੋੜੀ ਕਹਿੰਦਾ ਉਹ ਆਉਣ, ਮੈਨੂੰ ਕਹਿਣ ਵੀ ਕਿਹੜਾ ਇੱਕ ਕਾਹੋਂ ਹੱਥ ਸੁਨੇਹਾ ਭੇਜਣ। ਪਰ ਉਹ ਵੀ ਇਹ ਗੱਲ ਨਹੀਂ ਵੀ ਉਹ ਕਈ ਫਿਰ ਇਹ ਵੀ ਕਹਿਣ ਜੀ ਤੁਹਾਨੂੰ ਕਿਹੜੀਆਂ ਗੱਲਾਂ ਨਹੀਂ ਪਤੀਆਂ ਵੀ ਤੁਹਾਨੂੰ ਮਿਲ ਕੇ ਹੀ ਪਤਾ, ਅਸੀਂ ਦੱਸਾਂਗੇ ਸਾਰੇ ਤੁਹਾਨੂੰ ਪਤਾ ਹੀ ਹੈ ਗੱਲਾਂ ਕੀ ਨੇ ਡਿਮਾਂਡਸ। ਪਰ ਇੱਕ ਵਾਰ ਮਿਲ ਬੈਠ ਕੇ 100 ਹੱਲ ਨਿਕਲੇ ਆਉਂਦਾ।
ਤੁਸੀਂ ਸੱਦਾ ਦੇ ਦਿਓ ਉਹਨਾਂ ਨੂੰ ਆਪਣੇ ਲੈਟਰ ਹੈਡ ਤੇ, ਬੁਲਾਓ ਵੀ ਅਸੀਂ ਮੀਟਿੰਗ ਕਰਨਾ। ਸਾਡੇ
ਆਪ ਮਸਲਾ ਹੱਲ ਹੋ ਜੂਗਾ।
ਇੱਕ ਮਿੰਟ ਯਾਰ, ਤੁਸੀਂ ਸੱਦਾ ਦਿਓ, ਤੁਸੀਂ ਸੱਦਾ ਦਿਓ।
ਮੈਂ ਹੱਥ ਜੋੜ ਕੇ ਉਹ ਕਿਸੇ ਨੂੰ ਵੀ ਭੇਜਣ, ਮੈਂ ਲੀਡਰਸ਼ਿਪ ਦੀ ਗੱਲ ਨਹੀਂ ਕਰਦਾ। ਉਹ ਆਪਣੇ ਜਨਰਲ ਸੈਕਟਰੀ, ਆਪਣਾ ਸੈਕਟਰੀ, ਆਪਣਾ ਕੋਈ ਵੀ ਜਿੱਥੇ ਕਹਿਣਗੇ ਮੈਂ ਉੱਥੇ ਆਊਂ। ਆਪਾਂ ਕਿਵੇਂ ਪਾਕਿਸਤਾਨ ਦੀ ਗੱਲ ਕਰਨੀ ਹੈ, ਕਿਤੇ ਆਪਣੇ ਆਪਣੇ ਲੋਕਾਂ ਦੀ ਗੱਲ ਕਰਨੀ ਆ। ਤੇ ਅੱਜ ਤੱਕ ਕਿਹੜੇ ਮਸਲੇ ਆ ਜਿਹੜੇ ਗੱਲਬਾਤ ਹੱਲ ਨਹੀਂ ਹੋਏ ਜੀ? ਦੱਸੋ, ਇਹੋ ਜਿਹੇ ਕਿਹੜੇ ਮਸਲੇ ਆ ਜਿਹੜੇ ਹੱਲ ਨਹੀਂ ਹੋਏ ਵੀ ਇਹ ਨਹੀਂ ਹੱਲ ਹੋਊਗਾ?
ਡੱਲੇਵਾਲ ਸਾਹਿਬ ਬਿਮਾਰ ਪਏ ਜੀ।
ਜੇ ਉਹ ਸੱਦਾ ਨਹੀਂ ਦਿੰਦੇ, ਤੁਹਾਡੇ ਵੱਲੋਂ ਸੱਦਾ ਹੈਗਾ ਉਹਨਾਂ ਨੂੰ?
ਨਹੀਂ, ਪਹਿਲ ਤੁਸੀਂ ਕਰ ਦਿਓ, ਤੁਸੀਂ ਪਹਿਲ ਕਰਕੇ ਕੋਈ ਲੈਟਰ ਹੈਡ ਤੇ ਸੱਦਾ ਦੇ ਦਿਓ, ਕੋਈ ਡੇਟ ਟਾਈਮ ਰੱਖ ਲਓ।
ਮੈਂ ਤਾਂ ਹੱਥ ਜੋੜ ਕੇ ਮੈਂ ਤੁਹਾਡੇ ਮੂਹਰੇ ਕਹਿਣਾ ਵੀ ਮੈਂ ਕਿਤੇ ਵੀ ਮੈਨੂੰ ਕਹਿਣ,
ਨਹੀਂ, ਗੱਲ ਉੱਥੇ ਆ ਗਈ।
ਨਹੀਂ ਨਹੀਂ, ਉਹ ਗੱਲ ਉੱਥੇ ਹੀ ਆ ਰਹੀ ਹੈ।
ਨਹੀਂ ਨਹੀਂ,
ਤੁਸੀਂ ਆਪਣੇ ਵੱਲੋਂ ਸੱਦਾ ਦਿਓ ਕਿ ਉਹਨਾਂ ਨੂੰ।
ਮੈਂ ਆਪਣੇ ਵੱਲੋਂ ਹੀ
ਵੀ ਇੰਨੀ ਤਰੀਕ ਨੂੰ ਫਲਾਣੀ ਜਗ੍ਹਾ ਮੀਟਿੰਗ ਮਿਲਦਾ।
ਹਾਂਜੀ, ਤੁਸੀਂ ਆਪਣੇ ਵੱਲੋਂ
ਮੈਂ ਤਾਂ ਨਹੀਂ ਕਹਿੰਦਾ। ਉਹਨਾਂ ਨੇ ਕਹਿਣਾ ਵੀ ਤੁਸੀਂ ਕਹੋ ਵੀ ਤੁਸੀਂ ਆ ਜਾਓ, ਉਹ ਕਹਿਣਗੇ ਅਸੀਂ ਕਿਉਂ ਆਈਏ, ਤੁਸੀਂ ਆਓ। ਮੈਂ ਤਾਂ ਤਾਂ ਹੀ ਕਹਿਣਾ ਵੀ ਮੈਂ ਆਉਣਾ।
ਤੁਸੀਂ ਜਾ ਰਹੇ ਹੋ ਡੱਲੇਵਾਲ ਸਾਹਿਬ?
ਨਹੀਂ ਨਹੀਂ ਨਹੀਂ, ਮੈਂ ਕਹਿਣਾ ਉਹਨਾਂ ਨੇ ਨਹੀਂ, ਜੇ ਉਹ ਨਹੀਂ ਆਉਣਾ, ਮੈਂ ਕਿਹਾ ਮੈਂ ਆਉਣਾ, ਮੈਨੂੰ ਦੱਸ ਦਿਓ ਕਿੱਥੇ
ਡੱਲੇਵਾਲ ਸਾਹਿਬ ਦਾ ਪਤਾ ਲੈ।
ਤੁਸੀਂ ਉਹਨਾਂ ਨੂੰ ਕਹਿ ਦਿਓ ਮੀਡੀਆ ਰਾਹੀਂ, ਉਹਨਾਂ ਨੂੰ ਤੁਸੀਂ ਕਹਿ ਦਿਓ।
ਮੈਂ
ਡੱਲੇਵਾਲ ਸਾਹਿਬ ਬਿਮਾਰ ਹੈ, ਕਿਉਂਕਿ ਬਿਮਾਰ ਨੇ
ਠੀਕ ਹੈ, ਕਿਸਾਨ ਉਹਨਾਂ ਦਾ ਪਤਾ ਲੈਣ।
ਕਰਸੀ ਪਵਾ ਗਈ।
ਅਸੀਂ ਅਲਾਊਡ ਨਹੀਂ ਗੇ, ਅਲਾਊਡ ਨਹੀਂ ਗੇ ਜਾਣਾ, ਕਿਉਂਕਿ ਸਿਆਸੀ ਪਾਰਟੀਆਂ ਦੇ ਕੋਈ ਵੀ ਲੀਡਰ, ਮੈਂ ਨੇੜੇ ਵੀ ਚਲਾ ਗਿਆ ਸੀ ਇੱਕ ਦਿਨ, ਗੁਰੂ ਤੇਗ ਬਹਾਦਰ ਜੀ ਦਾ ਮੈਮੋਰੀਅਲ ਆ, ਪ੍ਰੋਗਰਾਮ ਰੱਖਿਆ ਸੀ ਪ੍ਰਸ਼ਾਂਤ ਭੂਸ਼ਣ ਨੇ, ਯੋਗਿੰਦਰ ਯਾਦਵ ਨੇ, ਮੇਧਾ ਪਾਟੇਕਰ ਨੇ, ਮੈਨੂੰ ਸ਼੍ਰੀਮਤੀ ਪ੍ਰਿਯੰਕਾ ਗਾਂਧੀ ਨੇ ਕਹਿੰਦੇ ਵੀ ਤੁਸੀਂ 1 ਸਾਲ ਹੋ ਗਿਆ ਧਰਨੇ ਤੇ ਬੈਠੇ ਹੋ, ਤੁਸੀਂ ਕਾਂਗਰਸ ਵੱਲੋਂ ਜਾਓ। ਮੈਂ ਉੱਥੇ ਚਲਾ ਗਿਆ ਵਿਦਆਊਟ ਗਨਮੈਨ ਸਿਕਿਉਰਿਟੀ, ਇਕੱਲਾ। ਮੈਂ ਕਿਹਾ ਕਿਸਾਨਾਂ ਦੇ ਤੁਸੀਂ ਕੰਮ ਭੇਜ। ਉਹ ਸੀਗਾ 500 ਮੀਟਰ ਜਾਂ ਕਿਲੋਮੀਟਰ ਜਿੱਥੇ ਰਾਜੇਵਾਲ ਹੁਣੀ ਬੈਠੇ ਸੀ, 500 ਬੰਦਾ। ਪੁਰਾਣੀ ਵੀਡੀਓ ਕੱਢ ਲਓਗੇ, ਕਿਤੋਂ ਵੀ ਨਿਕਲ ਆਊਗੀ, ਕੱਢ ਲਿਓ ਵੀ ਬਿੱਟੂ ਦੇ। ਮੈਨੂੰ 500 ਬੰਦਾ, ਮੈਂ ਨਿਹੱਤਾ, 500 ਬੰਦੇ ਨੇ ਮੈਨੂੰ ਮਾਰਨ ਪੈ ਗਏ। ਉਹਦਾ ਰੱਬ ਨੇ, ਮੈਂ ਤਾਂ ਕਿਹਾ ਲੋਈ ਲੈ ਕੇ ਬਹਿ ਗਿਆ ਵੀ ਭਾਈ ਮਾਰ ਦਿਓ, ਕਿਵੇਂ ਹੋਇਆ ਕਿਵੇਂ, ਉਹ ਤਾਂ ਰੱਬ ਦੀ।
ਮੈਂ ਤਾਂ ਨਹੀਂ, ਉਹ ਵੀ ਨਹੀਂ, ਉਹ ਵੀ ਮੈਂ ਕਹਿੰਦਾ ਸੀ, ਮੈਂ ਉਹ ਵੀ ਕਿਹਾ ਵੀ ਕਿਸਾਨ ਨਹੀਂ ਸੀ, ਖਾਲਿਸਤਾਨੀ ਸੀ, ਉਹ ਅਲੱਗ ਸੀ।
ਤਾਂ ਨਹੀਂ ਜਾਣਾ।
ਮੈਂ ਕਿਸੇ ਤੇ FIR ਵੀ ਦਰਜ ਨਹੀਂ ਕਰਾਈ, ਉਹ ਤਾਂ ਵੀਡੀਓ ਸਾਰਿਆਂ ਦੇ ਮੂਹਰੇ ਆ। ਮੈਨੂੰ ਕੋਈ ਮਾਰਨ ਆ ਗਿਆ, ਕੋਈ ਇੱਕ ਕਿਸੇ ਦੇ ਡੰਡਾ ਹੀ ਮਾਰਦੇ, ਕੋਈ ਛੱਡਦਾ ਪਰਚਾ ਕਰਾਉਣਾ? ਮੈਂ ਕਿਸੇ ਤੇ FIR ਦਰਜ ਨਹੀਂ ਕਰਾਈ ਵੀ ਮੇਰੇ ਨੇ, ਮੇਰੇ ਕਿਸਾਨ ਨੇ। ਜੇ ਇੱਥੇ 307 ਜਾਂਚ ਬੰਨੇਗੇ ਕਿੰਨੇ ਲੋਕ, ਮੇਰੀ ਜ਼ਿੰਮੇਵਾਰੀ ਤੁਸੀਂ ਲਾ ਕੇ ਤਾਂ ਦੇਖੋ, ਕਦੇ ਇੱਕ ਵਾਰ ਆਪਾਂ ਮਿਲ ਕੇ ਤਾਂ ਦੇਖੀਏ। ਕਿਤੇ ਕਿਤੇ ਮਤਲਬ ਆਦਮੀ ਕੋਈ ਕਹਿ ਹੀ ਦਿੰਦਾ, ਸੱਦ ਹੀ ਲੈਂਦਾ ਵੀ ਆ ਜਾਓ। ਮੈਂ ਇਹ ਥੋੜੀ ਕਹਿੰਦਾ ਉਹ ਆਉਣ, ਮੈਨੂੰ ਕਹਿਣ ਵੀ ਕਿਹੜਾ ਇੱਕ ਕਾਹੋਂ ਹੱਥ ਸੁਨੇਹਾ ਭੇਜਣ। ਪਰ ਉਹ ਵੀ ਇਹ ਗੱਲ ਨਹੀਂ ਵੀ ਉਹ ਕਈ ਫਿਰ ਇਹ ਵੀ ਕਹਿਣ ਜੀ ਤੁਹਾਨੂੰ ਕਿਹੜੀਆਂ ਗੱਲਾਂ ਨਹੀਂ ਪਤੀਆਂ, ਵੀ ਤੁਹਾਨੂੰ ਮਿਲ ਕੇ ਹੀ ਪਤਾ, ਅਸੀਂ ਦੱਸਾਂਗੇ ਸਾਰੇ ਤੁਹਾਨੂੰ ਪਤਾ ਹੀ ਹੈ ਗੱਲਾਂ ਕੀ ਨੇ ਡਿਮਾਂਡਸ। ਪਰ ਇੱਕ ਵਾਰ ਮਿਲ ਬੈਠ ਕੇ 100 ਹੱਲ ਨਿਕਲੇ ਆਉਂਦਾ।
ਤੁਸੀਂ ਸੱਦਾ ਦੇ ਦਿਓ ਉਹਨਾਂ ਨੂੰ, ਆਪਣੇ ਲੈਟਰ ਹੈਡ ਤੇ ਬੁਲਾਓ ਵੀ ਅਸੀਂ ਮੀਟਿੰਗ ਕਰਨਾ।
ਸਾਡੇ
ਆਪ ਮਸਲਾ ਹੱਲ ਮੀਡੀਆ
ਇੱਕ ਮਿੰਟ ਯਾਰ,
ਸਾਡੇ ਜਰੀਏ ਦੇ ਦਿਓ ਜੀ।
ਤੁਸੀਂ ਸੱਦਾ ਦਿਓ, ਤੁਸੀਂ ਸੱਦਾ ਦਿਓ।
ਮੈਂ ਹੱਥ ਜੋੜ ਕੇ ਉਹ ਕਿਸੇ ਨੂੰ ਵੀ ਭੇਜਣ, ਮੈਂ ਲੀਡਰਸ਼ਿਪ ਦੀ ਗੱਲ ਨਹੀਂ ਕਰਦਾ, ਉਹ ਆਪਣੇ ਜਨਰਲ ਸੈਕਟਰੀ, ਆਪਣਾ ਸੈਕਟਰੀ, ਆਪਣਾ ਕੋਈ ਵੀ ਜਿੱਥੇ ਕਹਿਣਗੇ ਮੈਂ ਉੱਥੇ ਆਊਂ। ਆਪਾਂ ਕਿਵੇਂ ਪਾਕਿਸਤਾਨ ਦੀ ਗੱਲ ਕਰਨੀ ਹੈ, ਕਿਤੇ ਆਪਣੇ ਆਪਣੇ ਲੋਕਾਂ ਦੀ ਗੱਲ ਕਰਨੀ ਆ। ਤੇ ਅੱਜ ਤੱਕ ਕਿਹੜੇ ਮਸਲੇ ਆ ਜਿਹੜੇ ਗੱਲਬਾਤ ਹੱਲ ਨਹੀਂ ਹੋਏ ਜੀ? ਦੱਸੋ, ਇਹੋ ਜਿਹੇ ਕਿਹੜੇ ਮਸਲੇ ਆ ਜਿਹੜੇ ਹੱਲ ਨਹੀਂ ਹੋਏ ਵੀ ਇਹ ਨਹੀਂ ਹੱਲ ਹੋਊਗਾ?
ਜੇ ਉਹ ਸੱਦਾ ਨਹੀਂ ਦਿੰਦੇ, ਤੁਹਾਡੇ ਵੱਲੋਂ ਸੱਦਾ ਹੈਗਾ ਉਹਨਾਂ ਨੂੰ?
ਅੱਛਾ, ਡੱਲੇਵਾਲ ਸਾਹਿਬ ਬਿਮਾਰ ਪਏ ਨੇ। ਨਹੀਂ, ਪਹਿਲ ਤੁਸੀਂ ਕਰ ਦਿਓ, ਤੁਸੀਂ ਪਹਿਲ ਕਰਕੇ ਕੋਈ ਲੈਟਰ ਹੈਡ ਤੇ ਸੱਦਾ ਦੇ ਦਿਓ, ਕੋਈ ਡੇਟ ਟਾਈਮ ਰੱਖ ਲਓ।
ਮੈਂ ਤਾਂ ਹੱਥ ਜੋੜ ਕੇ ਮੈਂ ਤੁਹਾਡੇ ਮੂਹਰੇ ਕਹਿਣਾ ਵੀ ਮੈਂ ਕਿਤੇ ਵੀ ਮੈਨੂੰ ਕਹਿਣ,
ਨਹੀਂ ਨਹੀਂ, ਉਹ ਗੱਲ ਉੱਥੇ ਹੀ ਆ ਰਹੀ ਹੈ, ਤੁਸੀਂ ਆਪਣੇ ਵੱਲੋਂ ਸੱਦਾ ਦਿਓ ਕਿ ਉਹਨਾਂ ਨੂੰ।
ਤੇ ਗੱਲ ਉੱਥੇ ਆ ਗਈ ਨਹੀਂ
ਮੈਂ ਆਪਣੇ ਵੱਲੋਂ ਹੀ
ਵੀ ਇੰਨੀ ਤਰੀਕ ਨੂੰ ਫਲਾਣੀ ਜਗ੍ਹਾ ਮੀਟਿੰਗ ਮਿਲਣਾ।
ਹਾਂਜੀ, ਤੁਸੀਂ ਆਪਣੇ ਵੱਲੋਂ।
ਮੈਂ ਤਾਂ ਨਹੀਂ ਕਹਿੰਦਾ। ਉਹਨਾਂ ਨੇ ਕਹਿਣਾ ਵੀ ਤੁਸੀਂ ਆ ਜਾਓ, ਉਹ ਕਹਿਣਗੇ ਅਸੀਂ ਕਿਉਂ ਆਈਏ, ਤੁਸੀਂ ਆਓ। ਮੈਂ ਤਾਂ ਤਾਂ ਹੀ ਕਹਿਣਾ ਵੀ ਮੈਂ ਆਉਣਾ।
ਤੁਸੀਂ ਜਾ ਰਹੇ ਹੋ ਡੱਲੇਵਾਲ
ਨਹੀਂ ਨਹੀਂ ਨਹੀਂ, ਮੈਂ
ਨਹੀਂ, ਗੱਲ ਤਾਂ ਉੱਥੇ ਹੀ ਹੈ।
ਸਾਹਿਬ?
ਕਹਿੰਦਾ ਉਹਨਾਂ ਨੇ ਨਹੀਂ, ਜੇ ਉਹ ਨਹੀਂ ਆਉਣਾ, ਮੈਂ ਕਿਹਾ ਮੈਂ ਆਉਣਾ, ਮੈਨੂੰ ਦੱਸ ਦਿਓ ਕਿੱਥੇ
ਤੁਸੀਂ ਉਹਨਾਂ ਨੂੰ ਕਹਿ ਦਿਓ ਮੀਡੀਆ ਰਾਹੀਂ, ਉਹਨਾਂ ਨੂੰ ਤੁਸੀਂ ਕਹਿ ਦਿਓ।
ਮੈਂ
ਡੱਲੇਵਾਲ ਸਾਹਿਬ ਬਿਮਾਰ ਹੈ, ਕਿਉਂਕਿ ਬਿਮਾਰ ਨੇ।
ਠੀਕ ਹੈ, ਕਿਸਾਨ ਉਹਨਾਂ ਦਾ ਪਤਾ ਲੈਣ।
ਕਰਸੀ ਪਵਾ ਲਈ।
ਅਸੀਂ ਅਲਾਊਡ ਨਹੀਂ ਗੇ ਜਾਣਾ, ਕਿਉਂਕਿ ਸਿਆਸੀ ਪਾਰਟੀਆਂ ਦੇ ਕੋਈ ਵੀ ਲੀਡਰ, ਮੈਂ ਨੇੜੇ ਵੀ ਚਲਾ ਗਿਆ ਸੀ ਇੱਕ ਦਿਨ, ਗੁਰੂ ਤੇਗ ਬਹਾਦਰ ਜੀ ਦਾ ਮੈਮੋਰੀਅਲ ਆ, ਪ੍ਰੋਗਰਾਮ ਰੱਖਿਆ ਸੀ, ਪ੍ਰਸ਼ਾਂਤ ਭੂਸ਼ਣ ਨੇ, ਯੋਗਿੰਦਰ ਯਾਦਵ ਨੇ, ਮੇਧਾ ਪਾਟੇਕਰ ਨੇ। ਮੈਨੂੰ ਸ਼੍ਰੀਮਤੀ ਪ੍ਰਿਯੰਕਾ ਗਾਂਧੀ ਨੇ ਕਹਿੰਦੇ ਵੀ ਤੁਸੀਂ ਇੱਕ ਸਾਲ ਹੋ ਗਿਆ ਧਰਨੇ ਤੇ ਬੈਠੇ ਹੋ, ਤੁਸੀਂ ਕਾਂਗਰਸ ਵੱਲੋਂ ਜਾਓ। ਮੈਂ ਉੱਥੇ ਚਲਾ ਗਿਆ ਵਿਦਆਊਟ ਗਨਮੈਨ ਸਿਕਿਉਰਿਟੀ, ਇਕੱਲਾ। ਮੈਂ ਕਿਹਾ ਕਿਸਾਨਾਂ ਦੇ ਤੁਸੀਂ ਕੰਮ ਭੇਜ। ਉਹ ਸੀਗਾ 500 ਮੀਟਰ ਜਾਂ ਕਿਲੋਮੀਟਰ ਜਿੱਥੇ ਰਾਜੇਵਾਲ ਹੁਣੀ ਬੈਠੇ ਸੀ, 500 ਬੰਦਾ। ਪੁਰਾਣੀ ਵੀਡੀਓ ਕੱਢ ਲਓਗੇ, ਕਿਤੋਂ ਵੀ ਨਿਕਲ ਆਊਗੀ, ਕੱਢ ਲਿਓ ਵੀ ਬਿੱਟੂ ਦੇ। ਮੈਨੂੰ 500 ਬੰਦਾ, ਮੈਂ ਨਿਹੱਤਾ, 500 ਬੰਦੇ ਨੇ ਮੈਨੂੰ ਮਾਰਨ ਪੈ ਗਏ। ਉਹਦਾ ਰੱਬ ਨੇ, ਮੈਂ ਤਾਂ ਕਿਹਾ ਲੋਈ ਲੈ ਕੇ ਬਹਿ ਗਿਆ ਵੀ ਭਾਈ ਮਾਰ ਦੋ, ਕਿਵੇਂ ਹੋਇਆ ਕਿਵੇਂ, ਉਹ ਤਾਂ ਰੱਬ ਦੀ।
ਮੈਂ ਤਾਂ ਨਹੀਂ, ਉਹ ਵੀ ਨਹੀਂ, ਉਹ ਵੀ ਮੈਂ ਕਹਿੰਦਾ ਸੀ, ਮੈਂ ਉਹ ਵੀ ਕਿਹਾ ਵੀ ਕਿਸਾਨ ਨਹੀਂ ਸੀ, ਖਾਲਿਸਤਾਨੀ ਸੀ, ਉਹ ਅਲੱਗ ਸੀ।
ਤਾਂ ਨਹੀਂ ਜਾਣਾ।
ਮੈਂ ਕਿਸੇ ਤੇ FIR ਵੀ ਦਰਜ ਨਹੀਂ ਕਰਾਈ, ਉਹ ਤਾਂ ਵੀਡੀਓ ਸਾਰਿਆਂ ਦੇ ਮੂਹਰੇ ਆ। ਮੈਨੂੰ ਕੋਈ ਮਾਰਨ ਆ ਗਿਆ, ਕੋਈ ਇੱਕ ਕਿਸੇ ਦੇ ਡੰਡਾ ਹੀ ਮਾਰਦੇ, ਕੋਈ ਛੱਡਦਾ ਪਰਚਾ ਕਰਾਉਣਾ? ਮੈਂ ਕਿਸੇ ਤੇ FIR ਦਰਜ ਨਹੀਂ ਕਰਾਈ ਵੀ ਮੇਰੇ ਨੇ, ਮੇਰੇ ਕਿਸਾਨ ਨੇ। ਜੇ ਇੱਥੇ 307 ਜਾਂਚ ਬੰਨੇਗੇ ਕਿੰਨੇ ਲੋਕ, ਮੇਰੀ ਜ਼ਿੰਮੇਵਾਰੀ ਤੁਸੀਂ ਲਾ ਕੇ ਤਾਂ ਦੇਖੋ, ਕਦੇ ਇੱਕ ਵਾਰ ਆਪਾਂ ਮਿਲ ਕੇ ਤਾਂ ਦੇਖੀਏ। ਕਿਤੇ ਕਿਤੇ ਮਤਲਬ ਆਦਮੀ ਕੋਈ ਕਹਿ ਦਿੰਦਾ, ਸੱਦ ਹੀ ਲੈਂਦਾ ਵੀ ਆ ਜਾਓ। ਮੈਂ ਇਹ ਥੋੜੀ ਕਹਿੰਦਾ ਉਹ ਆਉਣ, ਮੈਨੂੰ ਕਹਿਣ ਵੀ ਕਿਹੜਾ ਇੱਕ ਕਹੂੰ ਹੱਥ ਸੁਨੇਹਾ ਭੇਜਣ। ਪਰ ਉਹ ਵੀ ਇਹ ਗੱਲ ਨਹੀਂ ਵੀ ਉਹ ਕਈ ਫਿਰ ਇਹ ਵੀ ਕਹਿਣ ਜੀ ਤੁਹਾਨੂੰ ਕਿਹੜੀਆਂ ਗੱਲਾਂ ਨਹੀਂ ਪਤੀਆਂ, ਵੀ ਤੁਹਾਨੂੰ ਮਿਲ ਕੇ ਹੀ ਪਤਾ, ਅਸੀਂ ਦੱਸਾਂਗੇ ਸਾਰੇ ਤੁਹਾਨੂੰ ਪਤਾ ਹੀ ਹੈ ਗੱਲਾਂ ਕੀ ਨੇ ਡਿਮਾਂਡਸ। ਪਰ ਇੱਕ ਵਾਰ ਮਿਲ ਬੈਠ ਕੇ 100 ਹੱਲ ਨਿਕਲੇ ਆਉਂਦਾ।
ਤੁਸੀਂ ਸੱਦਾ ਦੇ ਦਿਓ ਉਹਨਾਂ ਨੂੰ, ਆਪਣੇ ਲੈਟਰ ਹੈਡ ਤੇ ਬੁਲਾਓ ਵੀ ਅਸੀਂ ਮੀਟਿੰਗ ਕਰਨਾ।
ਆਪ ਮਸਲਾ ਹੱਲ ਹੋ
ਇੱਕ ਮਿੰਟ ਯਾਰ, ਮੀਡੀਆ ਤੁਸੀਂ ਸੱਦਾ ਦੇ ਦਿਓ,
ਦੇ ਜਰੀਏ ਦੇ ਦਿਓ ਜੀ।
ਮੈਂ ਹੱਥ ਜੋੜ ਕੇ ਉਹ ਕਿਸੇ ਨੂੰ ਵੀ ਭੇਜਣ, ਮੈਂ ਲੀਡਰਸ਼ਿਪ ਦੀ ਗੱਲ ਨਹੀਂ ਕਰਦਾ।
ਤੁਸੀਂ ਸੱਦਾ ਦਿਓ।
ਉਹ ਆਪਣੇ ਜਨਰਲ ਸੈਕਟਰੀ, ਆਪਣਾ ਸੈਕਟਰੀ, ਆਪਣਾ ਕੋਈ ਵੀ ਜਿੱਥੇ ਕਹਿਣਗੇ ਮੈਂ ਉੱਥੇ ਆਊਂ। ਆਪਾਂ ਕਿਵੇਂ ਪਾਕਿਸਤਾਨ ਦੀ ਗੱਲ ਕਰਨੀ ਹੈ, ਕਿਤੇ ਆਪਣੇ ਆਪਣੇ ਲੋਕਾਂ ਦੀ ਗੱਲ ਕਰਨੀ ਆ। ਤੇ ਅੱਜ ਤੱਕ ਕਿਹੜੇ ਮਸਲੇ ਆ ਜਿਹੜੇ ਗੱਲਬਾਤ ਹੱਲ ਨਹੀਂ ਹੋਏ ਜੀ? ਦੱਸੋ, ਇਹੋ ਜਿਹੇ ਕਿਹੜੇ ਮਸਲੇ ਆ ਜਿਹੜੇ ਹੱਲ ਨਹੀਂ ਹੋਏ ਵੀ ਇਹ ਨਹੀਂ ਹੱਲ ਹੋਊਗਾ?
ਜੇ ਉਹ ਸੱਦਾ ਨਹੀਂ ਦਿੰਦੇ, ਤੁਹਾਡੇ ਵੱਲੋਂ ਸੱਦਾ ਹੈਗਾ ਉਹਨਾਂ ਨੂੰ?
ਅੱਛਾ, ਡੱਲੇਵਾਲ ਸਾਹਿਬ ਬਿਮਾਰ ਪਏ ਜੀ। ਨਹੀਂ, ਪਹਿਲ ਤੁਸੀਂ ਕਰ ਦਿਓ, ਤੁਸੀਂ ਪਹਿਲ ਕਰਕੇ ਆਪਣੇ ਲੈਟਰ ਹੈਡ ਤੇ ਸੱਦਾ ਦੇ ਦਿਓ, ਕੋਈ ਡੇਟ ਟਾਈਮ ਰੱਖ ਲਓ।
ਮੈਂ ਤਾਂ ਹੱਥ ਜੋੜ ਕੇ ਮੈਂ ਤੁਹਾਡੇ ਮੂਹਰੇ ਕਹਿਣਾ ਵੀ ਮੈਂ ਕਿਤੇ ਵੀ ਮੈਨੂੰ ਕਹਿਣ,
ਨਹੀਂ, ਗੱਲ ਉੱਥੇ ਆ ਗਈ ਨਹੀਂ,
ਨਹੀਂ, ਉਹ ਗੱਲ ਉੱਥੇ ਹੀ ਆ ਰਹੀ ਹੈ, ਤੁਸੀਂ ਆਪਣੇ ਵੱਲੋਂ ਸੱਦਾ ਦਿਓ ਕਿ ਉਹਨਾਂ ਨੂੰ।
ਮੈਂ ਆਪਣੇ ਵੱਲੋਂ ਹੀ
ਵੀ ਇੰਨੀ ਤਰੀਕ ਨੂੰ ਫਲਾਣੀ ਜਗ੍ਹਾ ਮੀਟਿੰਗ ਮਿਲਣਾ।
ਹਾਂਜੀ, ਤੁਸੀਂ ਆਪਣੇ ਵੱਲੋਂ।
ਮੈਂ ਤਾਂ ਨਹੀਂ ਕਹਿੰਦਾ। ਉਹਨਾਂ ਨੇ ਕਹਿਣਾ ਵੀ ਤੁਸੀਂ ਆ ਜਾਓ, ਉਹ ਕਹਿਣਗੇ ਅਸੀਂ ਕਿਉਂ ਆਈਏ, ਤੁਸੀਂ ਆਓ। ਮੈਂ ਤਾਂ ਤਾਂ ਹੀ ਕਹਿਣਾ ਵੀ ਮੈਂ ਆਉਣਾ।
ਤੁਸੀਂ ਜਾ ਰਹੇ ਹੋ
ਨਹੀਂ ਨਹੀਂ ਨਹੀਂ, ਮੈਂ ਕਹਿੰਦਾ ਉਹਨਾਂ ਨੇ ਨਹੀਂ, ਜੇ ਉਹ ਨਹੀਂ ਆਉਣਾ, ਮੈਂ ਕਿਹਾ ਮੈਂ ਆਉਣਾ, ਮੈਨੂੰ ਦੱਸ ਦਿਓ ਕਿੱਥੇ ਆਉਣਾ।
ਨਹੀਂ, ਗੱਲ ਤਾਂ ਉੱਥੇ ਹੀ ਹੈ।
ਤੁਸੀਂ ਉਹਨਾਂ ਨੂੰ ਕਹਿ ਦਿਓ ਮੀਡੀਆ ਰਾਹੀਂ, ਉਹਨਾਂ ਨੂੰ ਤੁਸੀਂ ਕਹਿ ਦਿਓ।
ਮੈਂ
ਡੱਲੇਵਾਲ ਸਾਹਿਬ ਬਿਮਾਰ ਹੈ, ਕਿਉਂਕਿ ਬਿਮਾਰ ਨੇ
ਠੀਕ ਹੈ, ਕਿਸਾਨ ਉਹਨਾਂ ਦਾ ਪਤਾ ਲੈਣ।
ਕਰਸੀ ਪਵਾ ਲਈ।
ਅਸੀਂ ਅਲਾਊਡ ਨਹੀਂ ਗੇ ਜਾਣਾ, ਕਿਉਂਕਿ ਸਿਆਸੀ ਪਾਰਟੀਆਂ ਦੇ ਕੋਈ ਵੀ ਲੀਡਰ, ਮੈਂ ਨੇੜੇ ਵੀ ਚਲਾ ਗਿਆ ਸੀ ਇੱਕ ਦਿਨ, ਗੁਰੂ ਤੇਗ ਬਹਾਦਰ ਜੀ ਦਾ ਮੈਮੋਰੀਅਲ ਆ, ਪ੍ਰੋਗਰਾਮ ਰੱਖਿਆ ਸੀ, ਪ੍ਰਸ਼ਾਂਤ ਭੂਸ਼ਣ ਨੇ, ਯੋਗਿੰਦਰ ਯਾਦਵ ਨੇ, ਮੇਧਾ ਪਾਟੇਕਰ ਨੇ। ਮੈਨੂੰ ਸ਼੍ਰੀਮਤੀ ਪ੍ਰਿਯੰਕਾ ਗਾਂਧੀ ਨੇ ਕਹਿੰਦੇ ਵੀ ਤੁਸੀਂ ਇੱਕ ਸਾਲ ਹੋ ਗਿਆ ਧਰਨੇ ਤੇ ਬੈਠੇ ਹੋ, ਤੁਸੀਂ ਕਾਂਗਰਸ ਵੱਲੋਂ ਜਾਓ। ਮੈਂ ਉੱਥੇ ਚਲਾ ਗਿਆ ਵਿਦਆਊਟ ਗਨਮੈਨ ਸਿਕਿਉਰਿਟੀ, ਇਕੱਲਾ। ਮੈਂ ਕਿਹਾ ਕਿਸਾਨਾਂ ਦੇ ਤੁਸੀਂ ਕੰਮ ਭੇਜ। ਉਹ ਸੀਗਾ 500 ਮੀਟਰ ਜਾਂ ਕਿਲੋਮੀਟਰ ਜਿੱਥੇ ਰਾਜੇਵਾਲ ਹੁਣੀ ਬੈਠੇ ਸੀ, 500 ਬੰਦਾ। ਪੁਰਾਣੀ ਵੀਡੀਓ ਕੱਢ ਲਓਗੇ, ਕਿਤੋਂ ਵੀ ਨਿਕਲ ਆਊਗੀ, ਕੱਢ ਲਿਓ ਵੀ ਬਿੱਟੂ ਦੇ। ਮੈਨੂੰ 500 ਬੰਦਾ, ਮੈਂ ਨਿਹੱਤਾ, 500 ਬੰਦੇ ਨੇ ਮੈਨੂੰ ਮਾਰਨ ਪੈ ਗਏ। ਉਹਦਾ ਰੱਬ ਨੇ, ਮੈਂ ਤਾਂ ਕਿਹਾ ਲੋਈ ਲੈ ਕੇ ਬਹਿ ਗਿਆ ਵੀ ਭਾਈ ਮਾਰ ਦਿਓ। ਕਿਵੇਂ ਹੋਇਆ ਕਿਵੇਂ, ਉਹ ਤਾਂ ਰੱਬ ਦੀ।
ਮੈਂ ਤਾਂ ਨਹੀਂ, ਉਹ ਵੀ ਨਹੀਂ, ਉਹ ਵੀ ਮੈਂ ਕਹਿੰਦਾ ਸੀ, ਮੈਂ ਉਹ ਵੀ ਕਿਹਾ ਵੀ ਕਿਸਾਨ ਨਹੀਂ ਸੀ, ਖਾਲਿਸਤਾਨੀ ਸੀ, ਉਹ ਅਲੱਗ ਸੀ।
ਤਾਂ ਨਹੀਂ ਜਾਣਾ।
ਮੈਂ ਕਿਸੇ ਤੇ FIR ਵੀ ਦਰਜ ਨਹੀਂ ਕਰਾਈ, ਉਹ ਤਾਂ ਵੀਡੀਓ ਸਾਰਿਆਂ ਦੇ ਮੂਹਰੇ ਆ। ਮੈਨੂੰ ਕੋਈ ਮਾਰਨ ਆ ਗਿਆ, ਕੋਈ ਇੱਕ ਕਿਸੇ ਦੇ ਡੰਡਾ ਹੀ ਮਾਰਦੇ, ਕੋਈ ਛੱਡਦਾ ਪਰਚਾ ਕਰਾਉਣਾ? ਮੈਂ ਕਿਸੇ ਤੇ FIR ਦਰਜ ਨਹੀਂ ਕਰਾਈ ਵੀ ਮੇਰੇ ਨੇ, ਮੇਰੇ ਕਿਸਾਨ ਨੇ। ਜੇ ਇੱਥੇ 307 ਜਾਂਚ ਬੰਨੇਗੇ ਕਿੰਨੇ ਲੋਕ, ਮੇਰੀ ਜ਼ਿੰਮੇਵਾਰੀ ਤੁਸੀਂ ਲਾ ਕੇ ਤਾਂ ਦੇਖੋ, ਕਦੇ ਇੱਕ ਵਾਰ ਆਪਾਂ ਮਿਲ ਕੇ ਤਾਂ ਦੇਖੀਏ। ਕਿਤੇ ਕਿਤੇ ਮਤਲਬ ਆਦਮੀ ਕੋਈ ਕਹਿ ਦਿੰਦਾ, ਸੱਦ ਹੀ ਲੈਂਦਾ ਵੀ ਆ ਜਾਓ। ਮੈਂ ਇਹ ਥੋੜੀ ਕਹਿੰਦਾ ਉਹ ਆਉਣ, ਮੈਨੂੰ ਕਹਿਣ ਵੀ ਇੱਕ ਕਹੂੰ ਹੱਥ ਸੁਨੇਹਾ ਭੇਜਣ। ਪਰ ਉਹ ਵੀ ਇਹ ਗੱਲ ਨਹੀਂ ਵੀ ਉਹ ਕਈ ਫਿਰ ਇਹ ਵੀ ਕਹਿਣ ਜੀ ਤੁਹਾਨੂੰ ਕਿਹੜੀਆਂ ਗੱਲਾਂ ਨਹੀਂ ਪਤੀਆਂ, ਵੀ ਤੁਹਾਨੂੰ ਮਿਲ ਕੇ ਹੀ ਪਤਾ, ਅਸੀਂ ਦੱਸਾਂਗੇ ਸਾਰੇ, ਤੁਹਾਨੂੰ ਪਤਾ ਹੀ ਹੈ ਗੱਲਾਂ ਕੀ ਨੇ ਡਿਮਾਂਡਸ। ਪਰ ਇੱਕ ਵਾਰ ਮਿਲ ਬੈਠ ਕੇ 100 ਹੱਲ ਨਿਕਲੇ ਆਉਂਦਾ।
ਤੁਸੀਂ ਸੱਦਾ ਦੇ ਦਿਓ ਉਹਨਾਂ ਨੂੰ, ਆਪਣੇ ਲੈਟਰ ਹੈਡ ਤੇ ਬੁਲਾਓ ਵੀ ਅਸੀਂ ਮੀਟਿੰਗ ਕਰਨਾ।
ਸਾਡੇ ਮੀਡੀਆ ਦੇ ਦਿਓ।
ਆਪ ਮਸਲਾ ਹੱਲ ਮੀਡੀਆ ਤੁਸੀਂ ਸੱਦਾ ਦੇ ਦਿਓ,
ਸਾਡੇ ਜਰੀਏ ਦੇ ਦਿਓ ਜੀ।
ਮੈਂ ਹੱਥ ਜੋੜ ਕੇ ਉਹ ਕਿਸੇ ਨੂੰ ਵੀ ਭੇਜਣ, ਮੈਂ ਲੀਡਰਸ਼ਿਪ ਦੀ ਗੱਲ ਨਹੀਂ ਕਰਦਾ।
ਤੁਸੀਂ ਸੱਦਾ ਦਿਓ।
ਉਹ ਆਪਣੇ ਜਨਰਲ ਸੈਕਟਰੀ, ਆਪਣਾ ਸੈਕਟਰੀ, ਆਪਣਾ ਕੋਈ ਵੀ ਜਿੱਥੇ ਕਹਿਣਗੇ ਮੈਂ ਉੱਥੇ ਆਊਂ। ਆਪਾਂ ਕਿਵੇਂ ਪਾਕਿਸਤਾਨ ਦੀ ਗੱਲ ਕਰਨੀ ਹੈ, ਕਿਤੇ ਆਪਣੇ ਆਪਣੇ ਲੋਕਾਂ ਦੀ ਗੱਲ ਕਰਨੀ ਆ। ਤੇ ਅੱਜ ਤੱਕ ਕਿਹੜੇ ਮਸਲੇ ਆ ਜਿਹੜੇ ਗੱਲਬਾਤ ਹੱਲ ਨਹੀਂ ਹੋਏ ਜੀ? ਦੱਸੋ, ਇਹੋ ਜਿਹੇ ਕਿਹੜੇ ਮਸਲੇ ਆ ਜਿਹੜੇ ਹੱਲ ਨਹੀਂ ਹੋਏ ਵੀ ਇਹ ਨਹੀਂ ਹੱਲ ਹੋਊਗਾ?
ਡੱਲੇਵਾਲ ਸਾਹਿਬ ਬਿਮਾਰ ਪਏ ਜੀ।
ਨਹੀਂ, ਉਹ ਸੱਦਾ ਨਹੀਂ ਦਿੰਦੇ, ਤੁਹਾਡੇ ਵੱਲੋਂ ਸੱਦਾ ਹੈਗਾ ਉਹਨਾਂ ਨੂੰ?
ਨਹੀਂ, ਪਹਿਲ ਤੁਸੀਂ ਕਰ ਦਿਓ, ਤੁਸੀਂ ਪਹਿਲ ਕਰਕੇ ਕੋਈ ਲੈਟਰ ਹੈਡ ਤੇ ਸੱਦਾ ਦੇ ਦਿਓ, ਕੋਈ ਡੇਟ ਟਾਈਮ ਰੱਖ ਲਓ।
ਮੈਂ ਤਾਂ ਹੱਥ ਜੋੜ ਕੇ ਮੈਂ ਤੁਹਾਡੇ ਮੂਹਰੇ ਕਹਿਣਾ ਵੀ ਮੈਂ ਕਿਤੇ ਵੀ ਮੈਨੂੰ ਕਹਿਣ,
ਨਹੀਂ, ਗੱਲ ਉੱਥੇ ਆ ਗਈ।
ਨਹੀਂ, ਉਹ ਗੱਲ ਉੱਥੇ ਹੀ ਆ ਰਹੀ ਹੈ, ਤੁਸੀਂ ਆਪਣੇ ਵੱਲੋਂ ਸੱਦਾ ਦਿਓ ਕਿ ਉਹਨਾਂ ਨੂੰ।
ਨਹੀਂ,
ਮੈਂ ਆਪਣੇ ਵੱਲੋਂ ਹੀ,
ਵੀ ਇੰਨੀ ਤਰੀਕ ਨੂੰ ਫਲਾਣੀ ਜਗ੍ਹਾ ਮੀਟਿੰਗ ਕਰਨਾ।
ਹਾਂਜੀ, ਤੁਸੀਂ ਆਪਣੇ ਵੱਲੋਂ।
ਮੈਂ ਤਾਂ ਨਹੀਂ ਕਹਿੰਦਾ। ਉਹਨਾਂ ਨੇ ਕਹਿਣਾ ਵੀ ਤੁਸੀਂ ਆ ਜਾਓ, ਉਹ ਕਹਿਣਗੇ ਅਸੀਂ ਕਿਉਂ ਆਈਏ, ਤੁਸੀਂ ਆਓ। ਮੈਂ ਤਾਂ ਤਾਂ ਹੀ ਕਹਿਣਾ ਵੀ ਮੈਂ ਆਉਣਾ।
ਤੁਸੀਂ ਜਾ ਰਹੇ ਹੋ ਡੱਲੇਵਾਲ ਸਾਹਿਬ?
ਨਹੀਂ ਨਹੀਂ ਨਹੀਂ, ਮੈਂ ਕਹਿੰਦਾ ਉਹਨਾਂ ਨੇ ਨਹੀਂ, ਜੇ ਉਹ ਨਹੀਂ ਆਉਣਾ, ਮੈਂ ਕਿਹਾ ਮੈਂ ਆਉਣਾ, ਮੈਨੂੰ ਦੱਸ ਦਿਓ ਕਿੱਥੇ ਆਉਣਾ।
ਤੁਸੀਂ ਉਹਨਾਂ ਨੂੰ ਕਹਿ ਦਿਓ ਮੀਡੀਆ ਰਾਹੀਂ, ਉਹਨਾਂ ਨੂੰ ਤੁਸੀਂ ਕਹਿ ਦਿਓ।
ਮੈਂ
ਡੱਲੇਵਾਲ ਸਾਹਿਬ ਬਿਮਾਰ ਹੈ, ਕਿਉਂਕਿ ਬਿਮਾਰ ਨੇ।
ਠੀਕ ਹੈ, ਕਿਸਾਨ ਉਹਨਾਂ ਦਾ ਪਤਾ ਲੈਣ।
ਕਰਸੀ ਪਵਾ ਲਈ।
ਅਸੀਂ ਅਲਾਊਡ ਨਹੀਂ ਗੇ, ਅਲਾਊਡ ਨਹੀਂ ਗੇ ਜਾਣਾ, ਕਿਉਂਕਿ ਸਿਆਸੀ ਪਾਰਟੀਆਂ ਦੇ ਕੋਈ ਵੀ ਲੀਡਰ, ਮੈਂ ਨੇੜੇ ਵੀ ਚਲਾ ਗਿਆ ਸੀ ਇੱਕ ਦਿਨ, ਗੁਰੂ ਤੇਗ ਬਹਾਦਰ ਜੀ ਦਾ ਮੈਮੋਰੀਅਲ ਆ, ਪ੍ਰੋਗਰਾਮ ਰੱਖਿਆ ਸੀ, ਪ੍ਰਸ਼ਾਂਤ ਭੂਸ਼ਣ ਨੇ, ਯੋਗਿੰਦਰ ਯਾਦਵ ਨੇ, ਮੇਧਾ ਪਾਟੇਕਰ ਨੇ। ਮੈਨੂੰ ਸ਼੍ਰੀਮਤੀ ਪ੍ਰਿਯੰਕਾ ਗਾਂਧੀ ਨੇ ਕਹਿੰਦੇ ਵੀ ਤੁਸੀਂ ਇੱਕ ਸਾਲ ਹੋ ਗਿਆ ਧਰਨੇ ਤੇ ਬੈਠੇ ਹੋ, ਤੁਸੀਂ ਕਾਂਗਰਸ ਵੱਲੋਂ ਜਾਓ। ਮੈਂ ਉੱਥੇ ਚਲਾ ਗਿਆ ਵਿਦਆਊਟ ਗਨਮੈਨ ਸਿਕਿਉਰਿਟੀ, ਇਕੱਲਾ। ਮੈਂ ਕਿਹਾ ਕਿਸਾਨਾਂ ਦੇ ਤੁਸੀਂ ਕੰਮ ਭੇਜ। ਉਹ ਸੀਗਾ 500 ਮੀਟਰ ਜਾਂ ਕਿਲੋਮੀਟਰ ਜਿੱਥੇ ਰਾਜੇਵਾਲ ਹੁਣੀ ਬੈਠੇ ਸੀ, 500 ਬੰਦਾ। ਪੁਰਾਣੀ ਵੀਡੀਓ ਕੱਢ ਲਓਗੇ, ਕਿਤੋਂ ਵੀ ਨਿਕਲ ਆਊਗੀ, ਕੱਢ ਲਿਓ ਵੀ ਬਿੱਟੂ ਦੇ। ਮੈਨੂੰ 500 ਬੰਦਾ, ਮੈਂ ਨਿਹੱਤਾ, 500 ਬੰਦੇ ਨੇ ਮੈਨੂੰ ਮਾਰਨ ਪੈ ਗਏ। ਉਹਦਾ ਰੱਬ ਨੇ, ਮੈਂ ਤਾਂ ਕਿਹਾ ਲੋਈ ਲੈ ਕੇ ਬਹਿ ਗਿਆ ਵੀ ਭਾਈ ਮਾਰ ਦੋ। ਕਿਵੇਂ ਹੋਇਆ ਕਿਵੇਂ, ਉਹ ਤਾਂ ਰੱਬ ਦੀ।
ਮੈਂ ਤਾਂ ਨਹੀਂ, ਉਹ ਵੀ ਨਹੀਂ, ਉਹ ਵੀ ਮੈਂ ਕਹਿੰਦਾ ਸੀ, ਮੈਂ ਉਹ ਵੀ ਕਿਹਾ ਵੀ ਕਿਸਾਨ ਨਹੀਂ ਸੀ, ਖਾਲਿਸਤਾਨੀ ਸੀ, ਉਹ ਅਲੱਗ ਸੀ।
ਤਾਂ ਨਹੀਂ ਜਾਣਾ।
ਮੈਂ ਕਿਸੇ ਤੇ FIR ਵੀ ਦਰਜ ਨਹੀਂ ਕਰਾਈ, ਉਹ ਤਾਂ ਵੀਡੀਓ ਸਾਰਿਆਂ ਦੇ ਮੂਹਰੇ ਆ। ਮੈਨੂੰ ਕੋਈ ਮਾਰਨ ਆ ਗਿਆ, ਕੋਈ ਇੱਕ ਕਿਸੇ ਦੇ ਡੰਡਾ ਹੀ ਮਾਰਦੇ, ਕੋਈ ਛੱਡਦਾ ਪਰਚਾ ਕਰਾਉਣਾ? ਮੈਂ ਕਿਸੇ ਤੇ FIR ਦਰਜ ਨਹੀਂ ਕਰਾਈ ਵੀ ਮੇਰੇ ਨੇ, ਮੇਰੇ ਕਿਸਾਨ ਨੇ। ਜੇ ਇੱਥੇ 307 ਜਾਂਚ ਬੰਨੇਗੇ ਕਿੰਨੇ ਲੋਕ, ਮੇਰੀ ਜ਼ਿੰਮੇਵਾਰੀ ਤੁਸੀਂ ਲਾ ਕੇ ਤਾਂ ਦੇਖੋ, ਕਦੇ ਇੱਕ ਵਾਰ ਆਪਾਂ ਮਿਲ ਕੇ ਤਾਂ ਦੇਖੀਏ। ਕਿਤੇ ਕਿਤੇ ਮਤਲਬ ਆਦਮੀ ਕੋਈ ਕਹਿ ਹੀ ਦਿੰਦਾ, ਸੱਦ ਹੀ ਲੈਂਦਾ ਵੀ ਆ ਜਾਓ। ਮੈਂ ਇਹ ਥੋੜੀ ਕਹਿੰਦਾ ਉਹ ਆਉਣ, ਮੈਨੂੰ ਕਹਿਣ ਵੀ ਕਿਹੜਾ ਇੱਕ ਕਹੂੰ ਹੱਥ ਸੁਨੇਹਾ ਭੇਜਣ। ਪਰ ਉਹ ਵੀ ਇਹ ਗੱਲ ਨਹੀਂ ਵੀ ਉਹ ਕਈ ਫਿਰ ਇਹ ਵੀ ਕਹਿਣ ਜੀ ਤੁਹਾਨੂੰ ਕਿਹੜੀਆਂ ਗੱਲਾਂ ਨਹੀਂ ਪਤੀਆਂ, ਵੀ ਤੁਹਾਨੂੰ ਮਿਲ ਕੇ ਹੀ ਪਤਾ, ਅਸੀਂ ਦੱਸਾਂਗੇ ਸਾਰੇ, ਤੁਹਾਨੂੰ ਪਤਾ ਹੀ ਹੈ ਗੱਲਾਂ ਕੀ ਨੇ ਡਿਮਾਂਡਸ। ਪਰ ਇੱਕ ਵਾਰ ਮਿਲ ਬੈਠ ਕੇ 100 ਹੱਲ ਨਿਕਲੇ ਆਉਂਦਾ।
ਤੁਸੀਂ ਸੱਦਾ ਦੇ ਦਿਓ ਉਹਨਾਂ ਨੂੰ, ਆਪਣੇ ਲੈਟਰ ਹੈਡ ਤੇ ਬੁਲਾਓ ਵੀ ਅਸੀਂ ਮੀਟਿੰਗ ਕਰਨਾ।
ਸਾਡੇ ਆਪ ਹੀ ਦੇ ਦਿਓ।
ਤੁਸੀਂ ਆਪ ਇੱਕ ਮਿੰਟ, ਸਾਡੇ ਮੀਡੀਆ ਤੁਸੀਂ ਸੱਦਾ ਦਿਓ,
ਸਾਡੇ ਜਰੀਏ ਦੇ ਦਿਓ ਜੀ।
ਮੈਂ ਹੱਥ ਜੋੜ ਕੇ ਉਹ ਕਿਸੇ ਨੂੰ ਵੀ ਭੇਜਣ, ਮੈਂ ਲੀਡਰਸ਼ਿਪ ਦੀ ਗੱਲ ਨਹੀਂ ਕਰਦਾ।
ਤੁਸੀਂ ਸੱਦਾ ਦਿਓ।
ਉਹ ਆਪਣੇ ਜਨਰਲ ਸੈਕਟਰੀ, ਆਪਣਾ ਸੈਕਟਰੀ, ਆਪਣਾ ਕੋਈ ਵੀ ਜਿੱਥੇ ਕਹਿਣਗੇ ਮੈਂ ਉੱਥੇ ਆਊਂ। ਆਪਾਂ ਕਿਵੇਂ ਪਾਕਿਸਤਾਨ ਦੀ ਗੱਲ ਕਰਨੀ ਹੈ, ਕਿਤੇ ਆਪਣੇ ਆਪਣੇ ਲੋਕਾਂ ਦੀ ਗੱਲ ਕਰਨੀ ਆ। ਤੇ ਅੱਜ ਤੱਕ ਕਿਹੜੇ ਮਸਲੇ ਆ ਜਿਹੜੇ ਗੱਲਬਾਤ ਹੱਲ ਨਹੀਂ ਹੋਏ ਜੀ? ਦੱਸੋ, ਇਹੋ ਜਿਹੇ ਕਿਹੜੇ ਮਸਲੇ ਆ ਜਿਹੜੇ ਹੱਲ ਨਹੀਂ ਹੋਏ ਵੀ ਇਹ ਨਹੀਂ ਹੱਲ ਹੋਊਗਾ?
ਡੱਲੇਵਾਲ ਸਾਹਿਬ ਬਿਮਾਰ ਪਏ ਨੇ।
ਨਹੀਂ, ਉਹ ਸੱਦਾ ਨਹੀਂ ਦਿੰਦੇ, ਤੁਹਾਡੇ ਵੱਲੋਂ ਸੱਦਾ ਹੈਗਾ ਉਹਨਾਂ ਨੂੰ?
ਨਹੀਂ, ਪਹਿਲ ਤੁਸੀਂ ਕਰ ਦਿਓ, ਤੁਸੀਂ ਪਹਿਲ ਕਰਕੇ ਆਪਣੇ ਲੈਟਰ ਹੈਡ ਤੇ ਸੱਦਾ ਦੇ ਦਿਓ, ਕੋਈ ਡੇਟ ਟਾਈਮ ਰੱਖ ਲਓ।
ਮੈਂ ਤਾਂ ਹੱਥ ਜੋੜ ਕੇ ਮੈਂ ਤੁਹਾਡੇ ਮੂਹਰੇ ਕਹਿਣਾ ਵੀ ਮੈਂ ਕਿਤੇ ਵੀ ਮੈਨੂੰ ਕਹਿਣ,
ਨਹੀਂ, ਗੱਲ ਉੱਥੇ ਆ ਗਈ।
ਨਹੀਂ, ਉਹ ਗੱਲ ਉੱਥੇ ਹੀ ਆ ਰਹੀ ਹੈ, ਤੁਸੀਂ ਆਪਣੇ ਵੱਲੋਂ ਸੱਦਾ ਦਿਓ ਕਿ ਉਹਨਾਂ ਨੂੰ।
ਨਹੀਂ ਨਹੀਂ,
ਮੈਂ ਆਪਣੇ ਵੱਲੋਂ ਹੀ
ਵੀ ਇੰਨੀ ਤਰੀਕ ਨੂੰ ਫਲਾਣੀ ਜਗ੍ਹਾ ਮੀਟਿੰਗ ਮਿਲਣਾ।
ਹਾਂਜੀ, ਤੁਸੀਂ ਆਪਣੇ ਵੱਲੋਂ ਬੋਲੋ।
ਮੈਂ ਤਾਂ ਨਹੀਂ ਕਹਿੰਦਾ। ਉਹਨਾਂ ਨੇ ਕਹਿਣਾ ਵੀ ਤੁਸੀਂ ਆ ਜਾਓ, ਉਹ ਕਹਿਣਗੇ ਅਸੀਂ ਕਿਉਂ ਆਈਏ, ਤੁਸੀਂ ਆਓ। ਮੈਂ ਤਾਂ ਤਾਂ ਹੀ ਕਹਿਣਾ ਵੀ ਮੈਂ ਆਉਣਾ।
ਤੁਸੀਂ ਜਾ ਰਹੇ ਹੋ?
ਨਹੀਂ ਨਹੀਂ ਨਹੀਂ, ਮੈਂ
ਨਹੀਂ, ਗੱਲ ਤਾਂ ਉੱਥੇ ਹੀ ਹੈ।
ਡੱਲੇਵਾਲ ਸਾਹਿਬ ਦਾ ਪਤਾ ਲੈ।
ਕਹਿੰਦਾ ਉਹਨਾਂ ਨੇ ਨਹੀਂ, ਜੇ ਉਹ ਨਹੀਂ ਆਉਣਾ, ਮੈਂ ਕਿਹਾ ਮੈਂ ਆਉਣਾ, ਮੈਨੂੰ ਦੱਸ ਦਿਓ ਕਿੱਥੇ ਆਉਣਾ।
ਤੁਸੀਂ ਉਹਨਾਂ ਨੂੰ ਕਹਿ ਦਿਓ ਮੀਡੀਆ ਰਾਹੀਂ, ਉਹਨਾਂ ਨੂੰ ਤੁਸੀਂ ਕਹਿ ਦਿਓ।
ਮੈਂ
ਡੱਲੇਵਾਲ ਸਾਹਿਬ ਬਿਮਾਰ ਹੈ, ਕਿਉਂਕਿ ਬਿਮਾਰ ਨੇ
ਠੀਕ ਹੈ, ਕਿਸਾਨ ਉਹਨਾਂ ਦਾ ਪਤਾ ਲੈਣ।
ਕਰਸੀ ਪਵਾ ਲਈ।
ਅਸੀਂ ਅਲਾਊਡ ਨਹੀਂ ਗੇ, ਅਲਾਊਡ ਨਹੀਂ ਗੇ ਜਾਣਾ, ਕਿਉਂਕਿ ਸਿਆਸੀ ਪਾਰਟੀਆਂ ਦੇ ਕੋਈ ਵੀ ਲੀਡਰ, ਮੈਂ ਨੇੜੇ ਵੀ ਚਲਾ ਗਿਆ ਸੀ ਇੱਕ ਦਿਨ, ਗੁਰੂ ਤੇਗ ਬਹਾਦਰ ਜੀ ਦਾ ਮੈਮੋਰੀਅਲ ਆ, ਪ੍ਰੋਗਰਾਮ ਰੱਖਿਆ ਸੀ, ਪ੍ਰਸ਼ਾਂਤ ਭੂਸ਼ਣ ਨੇ, ਯੋਗਿੰਦਰ ਯਾਦਵ ਨੇ, ਮੇਧਾ ਪਾਟੇਕਰ ਨੇ। ਮੈਨੂੰ ਸ਼੍ਰੀਮਤੀ ਪ੍ਰਿਯੰਕਾ ਗਾਂਧੀ ਨੇ ਕਹਿੰਦੇ ਵੀ ਤੁਸੀਂ ਇੱਕ ਸਾਲ ਹੋ ਗਿਆ ਧਰਨੇ ਤੇ ਬੈਠੇ ਹੋ, ਤੁਸੀਂ ਕਾਂਗਰਸ ਵੱਲੋਂ ਜਾਓ। ਮੈਂ ਉੱਥੇ ਚਲਾ ਗਿਆ ਵਿਦਆਊਟ ਗਨਮੈਨ ਸਿਕਿਉਰਿਟੀ, ਇਕੱਲਾ। ਮੈਂ ਕਿਹਾ ਕਿਸਾਨਾਂ ਦੇ ਤੁਸੀਂ ਕੰਮ ਭੇਜ। ਉਹ ਸੀਗਾ 500 ਮੀਟਰ ਜਾਂ ਕਿਲੋਮੀਟਰ ਜਿੱਥੇ ਰਾਜੇਵਾਲ ਹੁਣੀ ਬੈਠੇ ਸੀ, 500 ਬੰਦਾ। ਪੁਰਾਣੀ ਵੀਡੀਓ ਕੱਢ ਲਓਗੇ, ਕਿਤੋਂ ਵੀ ਨਿਕਲ ਆਊਗੀ, ਕੱਢ ਲਿਓ ਵੀ ਬਿੱਟੂ ਦੇ। ਮੈਨੂੰ 500 ਬੰਦਾ, ਮੈਂ ਨਿਹੱਤਾ, 500 ਬੰਦੇ ਨੇ ਮੈਨੂੰ ਮਾਰਨ ਪੈ ਗਏ। ਉਹਦਾ ਰੱਬ ਨੇ, ਮੈਂ ਤਾਂ ਕਿਹਾ ਲੋਈ ਲੈ ਕੇ ਬਹਿ ਗਿਆ ਵੀ ਭਾਈ ਮਾਰ ਦਿਓ। ਕਿਵੇਂ ਹੋਇਆ ਕਿਵੇਂ, ਉਹ ਤਾਂ ਰੱਬ ਦੀ।
ਮੈਂ ਤਾਂ ਨਹੀਂ, ਉਹ ਵੀ ਨਹੀਂ, ਉਹ ਵੀ ਮੈਂ ਕਹਿੰਦਾ ਸੀ, ਮੈਂ ਉਹ ਵੀ ਕਿਹਾ ਵੀ ਕਿਸਾਨ ਨਹੀਂ ਸੀ, ਖਾਲਿਸਤਾਨੀ ਸੀ, ਉਹ ਅਲੱਗ ਸੀ।
ਤਾਂ ਨਹੀਂ ਜਾਣਾ।
ਮੈਂ ਕਿਸੇ ਤੇ FIR ਵੀ ਦਰਜ ਨਹੀਂ ਕਰਾਈ, ਉਹ ਤਾਂ ਵੀਡੀਓ ਸਾਰਿਆਂ ਦੇ ਮੂਹਰੇ ਆ। ਮੈਨੂੰ ਕੋਈ ਮਾਰਨ ਆ ਗਿਆ, ਕੋਈ ਇੱਕ ਕਿਸੇ ਦੇ ਡੰਡਾ ਹੀ ਮਾਰਦੇ, ਕੋਈ ਛੱਡਦਾ ਪਰਚਾ ਕਰਾਉਣਾ? ਮੈਂ ਕਿਸੇ ਤੇ FIR ਦਰਜ ਨਹੀਂ ਕਰਾਈ ਵੀ ਮੇਰੇ ਨੇ, ਮੇਰੇ ਕਿਸਾਨ ਨੇ। ਜੇ ਇੱਥੇ 307 ਜਾਂਚ ਬੰਨੇਗੇ ਕਿੰਨੇ ਲੋਕ, ਮੇਰੀ ਜ਼ਿੰਮੇਵਾਰੀ ਤੁਸੀਂ ਲਾ ਕੇ ਤਾਂ ਦੇਖੋ, ਕਦੇ ਇੱਕ ਵਾਰ ਆਪਾਂ ਮਿਲ ਕੇ ਤਾਂ ਦੇਖੀਏ। ਕਿਤੇ ਕਿਤੇ ਮਤਲਬ ਆਦਮੀ ਕੋਈ ਕਹਿ ਹੀ ਦਿੰਦਾ, ਸੱਦ ਹੀ ਲੈਂਦਾ ਵੀ ਆ ਜਾਓ। ਮੈਂ ਇਹ ਥੋੜੀ ਕਹਿੰਦਾ ਉਹ ਆਉਣ, ਮੈਨੂੰ ਕਹਿਣ ਵੀ ਕਿਹੜਾ ਇੱਕ ਕਹੂੰ ਹੱਥ ਸੁਨੇਹਾ ਭੇਜਣ। ਪਰ ਉਹ ਵੀ ਇਹ ਗੱਲ ਨਹੀਂ ਵੀ ਉਹ ਕਈ ਫਿਰ ਇਹ ਵੀ ਕਹਿਣ ਜੀ ਤੁਹਾਨੂੰ ਕਿਹੜੀਆਂ ਗੱਲਾਂ ਨਹੀਂ ਪਤੀਆਂ, ਵੀ ਤੁਹਾਨੂੰ ਮਿਲ ਕੇ ਹੀ ਪਤਾ, ਅਸੀਂ ਦੱਸਾਂਗੇ ਸਾਰੇ ਤੁਹਾਨੂੰ ਪਤਾ ਹੀ ਹੈ ਗੱਲਾਂ ਕੀ ਨੇ ਡਿਮਾਂਡਸ। ਪਰ ਇੱਕ ਵਾਰ ਮਿਲ ਬੈਠ ਕੇ 100 ਹੱਲ ਨਿਕਲੇ ਆਉਂਦਾ।
ਤੁਸੀਂ ਸੱਦਾ ਦੇ ਦਿਓ ਉਹਨਾਂ ਨੂੰ, ਆਪਣੇ ਲੈਟਰ ਹੈਡ ਤੇ ਬੁਲਾਓ ਵੀ ਅਸੀਂ ਮੀਟਿੰਗ ਕਰਨਾ। ਸਾਡੇ
ਆਪ ਮਸਲਾ ਹੱਲ
ਇੱਕ ਮਿੰਟ, ਸਾਡੇ ਮੀਡੀਆ ਤੁਸੀਂ ਸੱਦਾ ਦੇ ਦਿਓ, ਤੁਸੀਂ ਸੱਦਾ ਦਿਓ।
ਮੈਂ ਹੱਥ ਜੋੜ ਕੇ ਉਹ ਕਿਸੇ ਨੂੰ ਵੀ ਭੇਜਣ, ਮੈਂ ਲੀਡਰਸ਼ਿਪ ਦੀ ਗੱਲ ਨਹੀਂ ਕਰਦਾ। ਉਹ ਆਪਣੇ ਜਨਰਲ ਸੈਕਟਰੀ, ਆਪਣਾ ਸੈਕਟਰੀ, ਆਪਣਾ ਕੋਈ ਵੀ ਜਿੱਥੇ ਕਹਿਣਗੇ ਮੈਂ ਉੱਥੇ ਆਊਂ। ਆਪਾਂ ਕਿਵੇਂ ਪਾਕਿਸਤਾਨ ਦੀ ਗੱਲ ਕਰਨੀ ਹੈ, ਕਿਤੇ ਆਪਣੇ ਆਪਣੇ ਲੋਕਾਂ ਦੀ ਗੱਲ ਕਰਨੀ ਆ। ਤੇ ਅੱਜ ਤੱਕ ਕਿਹੜੇ ਮਸਲੇ ਆ ਜਿਹੜੇ ਗੱਲਬਾਤ ਹੱਲ ਨਹੀਂ ਹੋਏ ਜੀ? ਦੱਸੋ, ਇਹੋ ਜਿਹੇ ਕਿਹੜੇ ਮਸਲੇ ਆ ਜਿਹੜੇ ਹੱਲ ਨਹੀਂ ਹੋਏ ਵੀ ਇਹ ਨਹੀਂ ਹੱਲ ਹੋਊਗਾ?
ਡੱਲੇਵਾਲ ਸਾਹਿਬ ਬਿਮਾਰ ਪਏ ਸੀ।
ਨਹੀਂ, ਉਹ ਸੱਦਾ ਨਹੀਂ ਦਿੰਦੇ, ਤੁਹਾਡੇ ਵੱਲੋਂ ਸੱਦਾ ਹੈਗਾ ਉਹਨਾਂ ਨੂੰ?
ਨਹੀਂ, ਪਹਿਲ ਤੁਸੀਂ ਕਰ ਦਿਓ। ਤੁਸੀਂ ਪਹਿਲ ਕਰਕੇ ਕੋਈ ਲੈਟਰ ਹੈਡ ਤੇ ਸੱਦਾ ਦੇ ਦਿਓ, ਕੋਈ ਡੇਟ ਟਾਈਮ ਰੱਖ ਲਓ।
ਮੈਂ ਤਾਂ ਹੱਥ ਜੋੜ ਕੇ ਮੈਂ ਤੁਹਾਡੇ ਮੂਹਰੇ ਕਹਿਣਾ ਵੀ ਮੈਂ ਕਿਤੇ ਵੀ ਮੈਨੂੰ ਕਹਿਣ,
ਨਹੀਂ, ਗੱਲ ਉੱਥੇ ਆ ਗਈ।
ਨਹੀਂ ਨਹੀਂ, ਉਹ ਗੱਲ ਉੱਥੇ ਹੀ ਆ ਰਹੀ ਹੈ, ਤੁਸੀਂ ਆਪਣੇ ਵੱਲੋਂ ਸੱਦਾ ਦਿਓ ਕਿ ਉਹਨਾਂ ਨੂੰ।
ਨਹੀਂ,
ਮੈਂ ਆਪਣੇ ਵੱਲੋਂ ਹੀ,
ਵੀ ਇੰਨੀ ਤਰੀਕ ਨੂੰ ਫਲਾਣੀ ਜਗ੍ਹਾ ਮੀਟਿੰਗ ਕਰਨਾ।
ਹਾਂਜੀ, ਤੁਸੀਂ ਆਪਣੇ ਵੱਲੋਂ।
ਮੈਂ ਤਾਂ ਨਹੀਂ ਕਹਿੰਦਾ। ਉਹਨਾਂ ਨੇ ਕਹਿਣਾ ਵੀ ਤੁਸੀਂ ਆ ਜਾਓ, ਉਹ ਕਹਿਣਗੇ ਅਸੀਂ ਕਿਉਂ ਆਈਏ, ਤੁਸੀਂ ਆਓ। ਮੈਂ ਤਾਂ ਤਾਂ ਹੀ ਕਹਿਣਾ ਵੀ ਮੈਂ ਆਉਣਾ।
ਤੁਸੀਂ ਜਾ ਰਹੇ ਹੋ।
ਨਹੀਂ ਨਹੀਂ ਨਹੀਂ, ਮੈਂ ਤਾਂ।
ਗੱਲ ਤਾਂ ਉੱਥੇ ਹੀ ਹੈ।